ਚੱਲ ਐ ਐ ਤੂੰ ਵੀ ਨਾ ਮਾੜਾ ਮੋਟਾ ਉਹ ਕਰਿਆ ਕਰ ਪੁੱਤ, ਇਹ ਨਾ ਕਰਨਾ ਹੀ ਪਊਗਾ ਕੰਮ ਆਪਾਂ ਨੂੰ।
ਅੱਜ ਜਿੰਦਾ ਤੋੜ ਹੀ ਦਿੰਦਾ। ਇਹਦਾ ਕਰਨੇ ਪਊ, ਤੋੜਨਾ ਰੋਜ਼ ਲਾ ਕੇ ਵਗ
ਹਾਂ, ਇਹ ਤਾਂ ਕਰਨਾ ਪਊ, ਤੋੜ ਦੇ। ਆਪਾਂ ਤਾਂ ਅੱਜ ਨਪੁੱਤੀ ਕੱਲ ਨਪੁੱਤੀ, ਆਪਾਂ ਇਸ ਘਰ ਦੇ ਵਿੱਚ ਕੋਈ ਆਪਾਂ ਨਹੀਂ ਆਪਣਾ ਹਿੱਸਾ ਹੈਗਾ।
ਰੋਜ਼ ਲਾ ਕੇ ਵਗ ਜਾਂਦੇ
ਰੋਜ਼ ਜਿੰਦਾ ਲਾ ਕੇ ਉੱਡ ਜਾਂਦੀ ਐ।
ਉਹ ਤੁਸੀਂ ਕਾਹਨੂੰ ਤੋੜੀ ਜਾਂਦੇ ਹੋ? ਸਾਰੀ ਗੱਲ ਮੇਰੇ ਤੇ ਆਊ।
ਕੋਈ ਤੇਰੇ ਤੇ ਨਹੀਂ ਗੱਲ ਆਉਂਦੀ।
ਕੋਈ ਨਹੀਂ ਆਉਂਦੀ ਤੇਰੇ ਤੇ, ਮੇਰੇ ਤੇ ਹੀ ਆਊ ਗੱਲ ਸਾਰੀ।
ਸਾਡੇ ਤੇ ਆਊ ਕੋਈ ਗੱਲ ਨਹੀਂ।
ਤੋੜੀ
ਰੋਜ਼ ਬਾਹਰ ਬੈਠਿਆ ਜਾਂਦਾ। ਇਹਨੇ ਤਾਂ ਉਸਨੇ ਕੰਜਰੀ ਨੇ ਤਪਾ ਰੱਖੇ ਆਗੇ।
ਕਰਤਾ ਜਿੰਦੇ ਦਾ ਤਾਂ ਮੈਂ।
ਦੇਖ ਲਓ, ਉਹਦਾ ਮੂਹਰੇ ਭਰਾ ਮੂਹਰੇ ਬੋਲਦਾ ਨਹੀਂ ਮੁੜ ਕੇ।
ਬੋਲਦਾ ਬੋਲੂਗਾ ਬਥੇਰਾ, ਮੈਂ ਬੋਲੂੰਗੀ ਇਹਦੇ ਥਾਵੇਂ।
ਹੋਰ ਅੱਜ ਦਿਖਾਊਂ ਤੈਨੂੰ।
ਉਹ ਜਾਣਦੀ ਆ ਮਾਂ। ਚੱਲ ਠੀਕ ਆ, ਚੰਗਾ ਮਾਂ, ਮੈਂ ਤਾਂ ਜਾਣਾ ਖੇਤ, ਜਾ ਕੇ ਆਉਣਾ ਮੈਂ ਤਾਂ।
ਪੁੱਤ, ਤੂੰ ਬਾਹਰ ਨਾ ਕੋਈ ਬਦਮੀ ਘਟਮੀ ਗੱਲ ਬਾਹਲੀ ਉਹ ਕੱਢੀ, ਤੂੰ ਆਪਦੀ ਜੀਭ ਨੂੰ ਲੋਕ ਲਾ ਕੇ ਰੱਖ, ਮਸਾਂ ਬਣਿਆ ਆਪਣਾ ਕੰਮ।
ਉਹ ਮੈਂ ਤਾਂ ਕੀ ਬੋਲਣਾ ਮਾਂ।
ਹਾਂ, ਨਹੀਂ ਤੂੰ ਹਟਦਾ ਨਹੀਂ ਬੋਲਣੋਂ।
ਚੱਲ ਠੀਕ ਆ, ਚੰਗਾ।
ਹੇ ਵਾਹਿਗੁਰੂ, ਹੇ ਮਹਾਰਾਜ, ਹੇ ਸੱਚੇ ਪਾਤਸ਼ਾਹ, ਤੇਰੇ ਮੂਹਰੇ ਅਰਜ਼ ਕਰਦੀ ਆ ਪ੍ਰਮਾਤਮਾ, ਜਿਹੀ ਜੀ ਮੇਰੀ ਸੁਣੀ ਆ ਸਭ ਦੀ ਸੁਣੀ ਤੂੰ। ਮਸਾਂ ਬਣਿਆਗਾ ਵਾਹਿਗੁਰੂ ਦੇ ਹੁਕਮ ਨਾਲ। ਇਹ ਪ੍ਰਮਾਤਮਾ ਤੂੰ ਹੀ ਐ, ਤੇਰੇ ਅੱਗੇ ਦਇਆ ਕਰਦੀ ਆ।
ਇੱਕ ਤਾਂ ਬੱਦਲਵਾਈ ਹੋਈ ਪਈ ਹੈਗੀ, ਬਾਹਰ ਵੀ ਮਸਾਂ ਡਾਕਟਰ ਵੀ ਨਹੀਂ ਮਿਲਿਆ ਹੈਗਾ। ਦਵਾਈ ਲੈਣ ਗਈ ਸੀ, ਗਲਾ ਖਰਾਬ ਹੋ ਰਿਹਾ ਹੈਗਾ। ਕੁਰਸੀਆਂ ਕਰਸੀਆਂ
ਉਹ ਆ ਗਈ, ਹੁਣ ਪਊਗਾ ਪੰਗਾ। ਆ ਗਈ ਹੁਣ ਕਿਧਰੋਂ ਫਿਰ ਤੁਰ ਕੇ।
ਕਿਵੇਂ ਬੀਬੀ?
ਠੀਕ ਹੈ।
ਆਹ ਕੁਰਸੀਆਂ ਜਿਹੜੀਆਂ ਡਾਹੀਆਂ ਪਈਆਂ ਨੇ, ਕੋਈ ਆਇਆ ਸੀਗਾ?
ਆਏ ਸੀ, ਮੇਰੇ ਰਿਸ਼ਤੇਦਾਰ ਆਏ ਸੀ ਮੇਰੇ ਪੇਕਿਆਂ ਵੱਲੋਂ।
ਕੌਣ ਆਇਆ ਸੀਗਾ?
ਹੁਣ ਮੈਂ ਤੈਨੂੰ ਕਿਹਨੂੰ ਅੰਗੂਠਾ ਲਾਵਾਂ?
ਤੇ ਹੁਣ ਮੈਨੂੰ ਦੱਸਣ ਦਾ ਫਰਜ਼ ਨਹੀਂ ਬਣਦਾ ਵੀ ਕੌਣ ਆਇਆ ਸੀ? ਮਾਮਾ ਆਇਆ ਸੀ ਕਿ ਮਾਮੀ ਆਈ ਸੀਗੀ?
ਸਾਰੇ ਆਏ ਸੀਗੇ।
ਸਾਰੇ ਕੌਣ?
ਸਾਰੇ ਆਏ ਸੀ ਮੇਰੇ ਪੇਕਿਆਂ ਤੋਂ।
ਅੱਛਾ, ਫਿਰ ਵਗ ਵੀ ਗਏ ਹੈਂ?
ਹੋਰ ਜਾਣਾ ਤਾਂ ਹੈਗਾ ਹੀ ਸੀ ਹੁਣ।
ਕਿਉਂ?
ਹੋਰ ਚਾਹ ਨਹੀਂ ਬਣਦਾ, ਪਾਣੀ ਨਹੀਂ ਬਣਦਾ, ਤੂੰ ਹਰਾ ਚਰਨ ਗਈ ਸੀ।
ਤੇ ਮੈਂ ਹਰੇ ਚਰਦੀ ਫਿਰ, ਮੈਂ ਡਾਕਟਰ ਦੇ ਗਈ ਸੀਗੀ। ਕਦੇ ਸਿੱਧਾ ਵੀ ਬੋਲ ਪਿਆ ਕਰ, ਸਾਰਾ ਦਿਨ ਪੁੱਠਾ ਹੀ ਬੋਲਦੀ ਰਹਿਣੀ ਹੈਗੀ।
ਗੱਲ ਹੈ, ਜਿਹੋ ਜਿਹਾ ਫਿਰ ਮੌਕੇ ਤੇ ਔੜਦਾ ਮੈਨੂੰ ਫਿਰ ਉਹੋ ਜਿਹੀ ਕਹਿ।
ਹੋਰ ਮੌਕੇ ਤੇ ਔੜਨ ਨੂੰ ਤਾਂ ਹਟ ਜੂਗਾ ਫਿਰ, ਜੇ ਮੈਂ ਆਪਦੇ ਵਾਲੀਆਂ ਤੇ ਉਤਰਿਆ ਹੀ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ ਜੀ, ਹੁਣ ਤਾਂ ਬਸ ਥੋੜਾ ਟਾਈਮ ਹੀ ਰਹਿੰਦਾ।
ਬਾਹਰ ਕਿਹਨੇ ਖੋਲਿਆ? ਕੌਣ ਆਇਆ ਸਾਡੇ ਘਰੇ? ਮੈਂ ਤਾਂ ਜਿੰਦਾ ਲਾ ਕੇ ਗਈ ਸੀ, ਜਿੰਦਾ ਤੋੜ ਕੇ ਸਿੱਟਿਆ ਪਿਆ ਹੈਗਾ। ਇਹ ਨਾ ਆਪਦੇ ਵਾਲੀ ਕਰਾਉਣੀ ਇਹਨਾਂ ਨੇ, ਕਾਹਨੂੰ ਹਟਦੇ ਨੇ। ਚੱਲ ਬੀਬੀ, ਮੇਰੀ ਗੱਲ ਸੁਣ, ਮੈਂ ਤੈਨੂੰ ਕੁਛ ਨਹੀਂ ਕਹਿੰਦੀ, ਠੀਕ ਆ? ਮੈਨੂੰ ਐਂ ਦੱਸ ਦੇ ਵੀ ਜਿੰਦਾ ਕਿਹਨੇ ਖੋਲਿਆਗਾ ਕਿ ਤੋੜਿਆਗਾ?
ਉਹ ਤਾਂ ਮੈਨੂੰ ਨਹੀਂ ਪਤਾ ਹੈਗਾ, ਉਹ ਤੇਰਾ ਖਸਮ ਪਿਆ ਅੰਦਰ, ਉਹਨੂੰ ਪੁੱਛ ਲੈ ਭਾਈ।
ਚੱਲ ਮੈਂ ਉਸੇ ਨੂੰ ਪੁੱਛ ਲੈਣ, ਤੂੰ ਹੁਣ ਵਿੱਚ ਨਾ ਆਈਂ, ਠੀਕ ਆ?
ਹਾਂ, ਠੀਕ ਹੈ।
ਆਪੇ ਪੁੱਛ ਲੂੰ ਮੈਂ ਉਹਨੂੰ। ਹੁਣ ਸਾਰੀ ਗਲ ਪੈ ਗਈ, ਨਾ ਅੰਦਰ ਵੜਨ ਦਿੰਦੀ, ਕਿਵੇਂ ਚਿੱਕ ਉਹ ਕਰਿਆਗਾ।
ਨਾ ਆ ਗਈ ਹੁਣ?
ਤੇ ਆਉਣਾ ਹੀ ਆ ਹੁਣ ਮੈਂ।
ਕਿੱਧਰ ਗਈ ਸੀਗੀ?
ਹੁਣ ਦੱਸ ਕੇ ਨਹੀਂ, ਮੈਂ ਡਾਕਟਰ ਦੇ ਗਈ ਹੈਗੀ।
ਮੈਨੂੰ ਕਿਸੇ ਦੱਸ ਕੇ ਲੱਗੀ ਪਤਾ ਕਦੋਂ ਲੰਘ ਜਾਂਦੀ ਆ ਤੂੰ।
ਮੈਂ ਤਾਂ ਆ ਗਈ, ਠੀਕ ਆ? ਐਂ ਦੱਸ ਦੇ ਜਿੰਦਾ ਕਿਹਨੇ ਤੋੜਿਆਗਾ?
ਜਿੰਦਾ ਮੈਂ ਤੋੜਿਆਗਾ।
ਕਿਉਂ ਤੋੜਿਆ ਤੂੰ ਜਿੰਦਾ?
ਜਿੰਦਾ ਤੂੰ ਲਾ ਕੇ ਕਿਉਂ ਜਾਂਦੀ ਹੁੰਨੀ ਆ?
ਤੇ ਹੁਣ ਜਿੰਦਾ ਨੀ ਲਾ ਕੇ ਜਾਣਾ ਹੈਗਾ।
ਨਾ ਘਰੇ ਹੋਰ ਹੈ ਨਹੀਂ ਕੋਈ?
ਹੋਣ ਦੇ, ਮੈਨੂੰ ਕੀ ਠੇਕਾ ਕਿਸੇ ਦਾ।
ਅਗਲਾ ਅੰਦਰ ਬਹਿ ਜਾਂਦਾ, ਮੀਂਹ 'ਚ ਬੈਠੇ ਨੇ ਉਹ ਬਾਹਰ।
ਬੈਠੇ ਰਹਿਣ ਦੇ, ਤੈਨੂੰ ਪਤਾ ਨਾ ਚਾਬੀ ਕਿੱਥੇ ਹੁੰਦੀ ਹੈਗੀ?
ਮੈਨੂੰ ਕੀ ਪਤਾ ਹੁਣ ਕਿੱਥੇ ਧਰ ਕੇ ਗਈ ਆਂ ਤੂੰ।
100 ਰੁਪਏ ਦਾ ਜਿੰਦਾ ਆਇਆ, ਮੌਜ ਨਾਲ ਤੋੜ ਕੇ ਸਿੱਟ ਦਿੱਤਾ ਤੈਨੂੰ।
ਮੈਂ ਤਾਂ ਹੀ ਤੋੜਾਂ ਫਿਰ, ਚਾਬੀ ਦੱਸ ਜਾਇਆ ਕਰ ਜਾਂ ਫੜਾ ਜਾਇਆ ਕਰ।
ਫੋਨ ਕਰਿਆ, ਫੋਨ ਨਹੀਂ ਚੱਕਿਆ ਹੈਗਾ, ਮੰਡੀਰ 'ਚ ਜਾ ਕੇ ਬਹਿ ਜਾਣਾਗਾ।
ਕਿਧਰੇ ਨਹੀਂ ਬਹਿੰਦਾ ਮੈਂ ਜਾ ਕੇ।
ਹਾਂ, ਹਜੇ ਮੇਰੇ ਗਲ ਪੈਣਾਗਾ। ਦਵਾਈ ਦਵਾਉਣ ਤਾਂ ਕੀ ਜਾਣਾ ਸੀ, ਤੈਨੂੰ ਪਤਾ ਮੇਰਾ ਗਲਾ ਕਿੰਨਾ ਖਰਾਬ ਹੋਇਆ ਪਿਆਗਾ।
ਤੇਰਾ ਕੁਛ ਨਹੀਂ ਦੁਖਦਾ, ਤੂੰ ਲੱਛਣ ਕਰਦੀ ਐ।
ਤੁਸੀਂ ਵੀ ਲੱਛਣ ਹੀ ਕਰਦੇ, ਤੇਰੀ ਮਾਂ ਵੀ ਲੱਛਣ ਕਰਦੀ ਹੈਗੀ।
ਮੈਂ ਤਾਂ ਖੇਤੋਂ ਆਇਆ ਸੀ, ਉਹ ਜਿੱਦਾਂ ਲੱਗ ਰਿਹਾ ਹੈਗਾ।
ਇਹਨੂੰ ਤਾਂ ਰੋਜ਼ ਹੀ ਖੇਤ ਹੀ ਰਹਿੰਦਾ, ਖੇਤ ਖੇਤ ਕਰੀ ਜਾਂਦਾ ਰਹਿੰਦਾ।
ਖੇਤ ਜਾਣਾ ਪੈਂਦਾ ਫਿਰ।
ਜਾਣਾ ਪੈਂਦਾ ਤੈਨੂੰ ਖੇਤ।
ਮੀਂਹ
ਕੀ ਹੈ ਤੇਰੇ ਹੱਥ 'ਚ? ਰੁਪਈਆ ਤਾਂ ਮੈਨੂੰ 200 ਦੇ ਕੇ ਤੋਰ ਦਿੰਨਾਗਾ।
200 ਆ ਲੈ ਜਾਨੀ ਐ।
ਤੇਰੀ ਮਾਂ ਨੂੰ ਫੜਾ ਦੇ ਸਾਰੇ।
ਫੜਾ ਦਿਆ ਕਰੂੰਗਾ।
ਪਹਿਲਾਂ ਇਹ ਦੱਸ, ਕੁਰਸੀਆਂ ਡਾਹੀਆਂ ਪਈਆਂ, ਬਾਹਰ ਕੌਣ ਆਇਆ ਸੀ?
ਮੈਨੂੰ ਨਹੀਂ ਪਤਾ ਕੌਣ ਆਇਆ, ਮੈਂ ਤਾਂ ਹੁਣ ਖੇਤੋਂ ਆਇਆ।
ਸਭ ਪਤਾ ਤੈਨੂੰ, ਤੂੰ ਮਿਲਿਆ ਹੋਇਆ ਤੇਰੀ ਮਾਂ ਨਾਲ ਤੇ ਤੇਰੇ ਭਰਾ ਨਾਲ ਤੂੰ।
ਮੈਨੂੰ ਜਮਾਂ ਨਹੀਂ ਪਤਾ।
ਹਾਂ, ਮੈਥੋਂ ਚੋਰੀ ਰੱਖਦਾ ਤੂੰ ਵੀ। ਰੋਟੀ ਤਾਂ ਤੈਨੂੰ ਮੈਂ ਹੀ ਦੇਣੀ ਆ, ਮੈਂ ਤੈਨੂੰ ਦੱਸਾਂ, ਉਹਨਾਂ ਨੇ ਨਹੀਂ ਦੇਣੀ, ਨਾ ਤੇਰੀ ਮਾਂ ਨੇ ਪਕਾ ਕੇ ਦੇਣੀ ਆ, ਨਾ ਤੇਰੇ ਭਰਾ ਨੇ ਦੇਣੀਆਂ ਨੇਗੀਆਂ।
ਜਦੋਂ ਮੈਨੂੰ ਪਤਾ ਹੀ ਨਹੀਂ ਕੌਣ ਆਇਆ, ਮੈਂ ਤਾਂ ਹੁਣ ਆ ਕੇ ਅੰਦਰ ਬੈਠਾਂਗਾ।
ਸਹੁੰ ਖਾ ਮੇਰੀ, ਤੈਨੂੰ ਨਹੀਂ ਪਤਾ।
ਸਹੁੰ ਲੱਗੇ।
ਕਿਉਂ ਝੂਠੀ ਸਹੁੰ ਖਾਨਾਗਾ ਤੂੰ? ਮਾਰਨ ਨੂੰ ਫਿਰਦਾਗਾ।
ਕਿਧਰੇ ਨਹੀਂ।
ਤੈਨੂੰ ਤਾਂ ਮੈਂ ਮਿਲ ਹੀ ਗਈ, ਉਹਨੂੰ ਕੰਜਰ ਨੂੰ ਨਾ ਤਾਂ ਤੀਵੀਂ ਮਿਲਣੀ ਆ, ਨਾ ਮੁੜ ਕੇ ਤੈਨੂੰ ਮਿਲਣੀ ਹੈਗੀ।
ਚੰਗਾ, ਤੇਰੇ ਨਾਲ ਕੌਣ ਮੱਥਾ ਮਾਰ।
ਕਿਉਂ, ਹੋਰ ਕਿਹਦੇ ਨਾਲ ਮੱਥਾ ਮਾਰੇਗਾ? ਉਹਦੇ ਜਵਾਬ ਦੇ ਦਿੰਦਾ ਜਿੱਦੇ ਦੇਖਣ ਗਿਆ ਸੀਗਾ, ਮੈਂ ਤਾਂ ਵਿਆਹ ਨਹੀਂ ਕਰਾਉਂਦਾ ਤੇਰੇ ਨਾਲ।
ਆਏਂ ਸੀ ਵੀ ਚੱਲ ਰੋਟੀ ਪੱਕਦੀ ਹੋ ਜੂਗੀ।
ਹੋਰ ਦੱਸ ਦੀ ਕੌਣ ਆਇਆ ਸੀਗਾ?
ਮੈਨੂੰ ਨਹੀਂ ਪਤਾ, ਬਾਹਰ ਪੁੱਛ ਲਾ, ਮਾਂ ਬੈਠੀ ਹੈਗੀ।
ਉਹਦਾ ਐਡਾ ਮੂੰਹ ਕਰੀ ਪਈ ਹੈਗੀ, ਜੇ ਪੁੱਛਿਆ ਸੌ ਸੌ ਕੁਛ ਬੋਲਦੀ ਹੈਗੀ।
ਉਸੇ ਤੋਂ ਪੁੱਛ ਲਾ।
ਮੈਨੂੰ ਨਹੀਂ ਪਤਾ, ਕੰਮ ਕਰ ਆਪਦਾ, ਮੈਨੂੰ ਨਾ ਬੁਲਾਈਂ ਫਾਲਤੂ, ਠੀਕ ਆ? ਹਾਂ, ਮੈਂ ਤਾਂ ਪਾਣੀ ਪੀਣੀ ਹੈਗੀ ਜਾ ਕੇ।
ਦੇਖਦੀ ਆ ਘਰੇ ਆ ਗਈ ਹੋਊਗੀ ਹੁਣ, ਪਤਾ ਨਹੀਂ ਕਿੱਧਰ ਗਈ ਸੀਗੀ। ਨੀ ਵੀਰਪਾਲ, ਵੀਰਪਾਲ।
ਹੋ ਕਿਰਨਾ ਕੀ?
ਹਾਂ, ਤੂੰ ਕਿੱਧਰ ਵਾਗੀ ਸੀ?
ਹੋਰ ਕਿਰਨਾ, ਕਿਵੇਂ ਆ?
ਠੀਕ ਭੈਣੇ, ਵਧੀਆ। ਤੂੰ ਕਿੱਥੇ ਵਾਗੀ ਸੀ?
ਬਹਿ ਜਾ ਉਰੇ, ਬਹਿ ਜਾ, ਇੱਥੇ ਬਹਿ ਕੇ ਕਰਦੇ ਆ ਗੱਲ।
ਤੂੰ ਕਿੱਧਰ ਵਾਗੀ ਸੀ?
ਮੈਂ ਤਾਂ ਡਾਕਟਰ ਦੇ ਗਈ ਸੀ।
ਮੈਂ ਤੈਨੂੰ ਪਹਿਲਾਂ ਵੀ ਦੇਖਿਆ ਸੀ।
ਮੈਂ ਤਾਂ ਡਾਕਟਰ ਦੇ ਗਈ ਹੋਈ ਸੀ, ਮੇਰਾ ਗਲਾ ਜਿਹਾ ਖਰਾਬ ਹੋ ਰਿਹਾ ਸੀ, 7 ਦਿਨ ਹੋ ਗਏ। ਬਾਜ ਕਿਵੇਂ ਹੋਈ ਪਈ ਹੈਗੀ। ਮੈਂ ਉਹਨੂੰ ਆਖਿਆ ਵੀ ਸੀ ਸਾਡੇ ਵਾਲੇ ਨੂੰ, ਮੈਂ ਕਿਹਾ ਮੈਂ ਲੈ ਚੱਲ।
ਹਾਂ।
ਉਹ ਕਿ ਤੂੰ ਕੱਲੀ ਵਗ ਜੀਂ, ਨਾਲ ਦੱਸ ਕੇ ਗਈ ਸੀ ਮੈਂ।
ਤੈਨੂੰ ਨਹੀਂ ਪਤਾ, ਤੁਹਾਡੇ ਘਰੇ ਤਾਂ ਕੋਈ ਆ ਰਿਹਾ ਸੀ ਭੈਣੇ।
ਕੌਣ ਆਇਆ ਸਾਡੇ ਘਰੇ? ਮੈਨੂੰ ਤਾਂ ਪਤਾ ਹੀ ਨਹੀਂ ਹੈਗਾ।
ਛੋਟੇ ਵੱਡੇ ਨੂੰ ਦੇਖਣ ਵਾਲੇ ਆਏ ਸੀ।
ਕਦੋਂ? ਮੈਨੂੰ ਨਹੀਂ ਪਤਾ ਭੈਣੇ। ਲੱਗਿਆ ਤਾਂ ਮੈਨੂੰ ਵੀ ਮੰਜੇ ਜਿਹੇ ਕੋਲੇ ਕੁਰਸੀਆਂ ਡਾਹੀਆਂ ਪਈਆਂ ਸੀ, ਨਾਲੇ ਸਟੂਲ ਪਿਆ ਸੀਗਾ। ਮੈਂ ਸਾਡੇ ਵਾਲੀ ਬੁੜੀ ਨੂੰ ਪੁੱਛਿਆ, ਮੈਂ ਕਿਹਾ ਕੋਈ ਆਇਆ ਸੀਗਾ? ਕਿ ਮੇਰੇ ਪੇਕੇ ਆਏ ਸੀ। ਮੈਨੂੰ ਕਿਹੜਾ ਦੱਸਦੀ ਹੈਗੀ ਇਹ ਸੱਚੀ ਗੱਲ।
ਤੇ ਇੱਥੇ ਤਾਂ ਪਰਦਾ ਰੱਖਦੇ ਨੇ।
ਤੇ ਨਾਲੇ ਮੈਂ ਲਾ ਕੇ ਗਈ ਜਿੰਦਾ ਭੈਣੇ, ਨਾਲੇ ਮੇਰੇ ਆਉਂਦੇ ਨੇ ਜਿੰਦੇ ਤੋੜੇ ਪਏ ਕਿਰਨਾ।
ਤੇ ਫਿਰ ਜਿੰਦੇ ਤਾਂ ਤੋੜਨੇ ਸੀ ਜਦੋਂ ਹੁਣ ਆਹ ਰਿਸ਼ਤੇਦਾਰ ਆ ਰਹੇ ਸੀ ਆਲੇ ਦੇ।
ਤੇ ਤੂੰ ਮੈਨੂੰ ਫੋਨ ਕਰ ਦਿੰਦੀ, ਮੈਂ ਫੋਨ ਕਰ ਦਿੰਦੀ, ਮੈਂ ਉੱਥੇ ਹੀ ਆ ਜਾਂਦੀ ਉਹਨਾਂ ਦੇ
ਨਹੀਂ, ਮੈਂ ਤੈਨੂੰ ਦੇਖਿਆ ਸੀ ਭੈਣੇ, ਬੋਲਦੇ ਸੁਣ ਗਏ ਮੈਨੂੰ। ਮੈਂ ਦੇਖਿਆ ਜਦੋਂ ਤੂੰ ਘਰੇ ਨਹੀਂ ਸੀ।
ਤੂੰ ਮੈਨੂੰ ਫੋਨ ਕਰਦੀ, ਮੈਂ ਫੋਨ ਕਰ ਉੱਥੇ ਹੀ ਆਉਂਦੀ ਉਹਨਾਂ ਦੇ ਬੈਠਿਆਂ ਦੇ।
ਤੇ ਫਿਰ ਹੁਣ ਮੈਨੂੰ ਕੀ ਪਤਾ ਤੂੰ ਘਰੇ ਨਹੀਂ।
ਕਿਹੜੇ ਕਿਹੜੇ ਸੀਗੇ?
ਪਤਾ ਨਹੀਂ ਗੇਲਾ ਲੈ ਕੇ ਆਇਆ।
ਗੇਲਾ ਨਹੀਂ ਭੈਣ ਦਾ ਖਸਮ ਹਟਦਾ, ਉਹਦਾ ਹੀ ਮੈਨੂੰ ਕਰਨਾ ਪਊਗਾ ਕੰਘਾ। ਉਹੀ ਸਾਡਾ ਘਰ ਪਾੜਦਾ ਜਿੰਨਾ ਪਾੜਦਾਗਾ।
ਪਰ ਸਾਰਾ ਦਿਨ ਤਾਂ ਗੇਲਾ ਤੁਹਾਡੇ ਵੱਡੇ ਵਾਲੇ ਦੇ ਨਾਲ ਰਹਿੰਦਾ, ਵੱਡੇ ਦੇ।
ਵੀ ਵੱਡੇ ਨੂੰ ਬਾਹਰ ਆਪਦੇ ਘਰੇ ਲੈ ਜੇ, ਸਾਡੇ ਘਰੇ ਕਾਹਦੇ ਵਾਸਤੇ ਕਬਾੜੇ ਪਵਾਈ ਜਾਂਦਾਗਾ? ਉਹੀ ਸਾਡੀ ਬੁੜੀ ਹੋ ਰਹੀ ਹੈਗੀ, ਉਹ ਸਾਡਾ ਮੁੱਗ ਹੋ ਰਿਹਾਗਾ।
ਉਹਨੇ ਤਾਂ ਕਰਤਾ ਫਿਰ ਜਿਹੜਾ ਕੰਮ ਕਰਨਾ ਸੀ।
ਤੇ ਫਿਰ ਮੈਂ ਸਿਰੇ ਤਾਂ ਨਹੀਂ ਚੜਨ ਦਿੰਦੀ ਹੈਗੀ।
ਹੁਣ ਆਪਾਂ ਤਾਂ ਅੱਗ ਲਾਉਣੀ ਸੀ, ਲਾਤੀ। ਹੁਣ ਇਹਨਾਂ ਦਾ ਤਮਾਸ਼ਾ ਦੇਖਾਂਗੇ, ਵੱਡਾ ਤਾਂ ਨਹੀਂ ਡੋਲਾ ਕਰਾ ਲੂਗਾ।
ਕਿੱਧਰ ਜਾਣਾ ਗਾ ਹੁਣ?
ਖੇਤ ਜਾ ਕੇ ਆਉਂਦਾ ਸੀ।
ਕਿਉਂ, ਖੇਤ ਕੀ ਕਰਨ ਜਾਣਾ? ਹੁਣ ਤਾਂ ਮੀਂਹ ਤਾਂ ਪਈ ਜਾਂਦਾ ਗਾ, ਤੈਨੂੰ ਸਾਰਾ ਦਿਨ ਖੇਤ 'ਤੇ ਹੀ ਰਹਿੰਦਾ।
ਤੇ ਪਾਣੀ ਤਾਂ ਦੇਖਣੀ ਆ।
ਪਾਣੀ ਤਾਂ ਦੇਖਣਾ, ਤੂੰ ਮੈਥੋਂ ਵੀ ਓਹਲੇ ਰੱਖਦਾਗਾ, ਹੈਂ?
ਕੀ ਓਹਲੇ ਰੱਖਦੇ ਹੁਣ ਤੇਥੋਂ?
ਹਾਂ, ਤੂੰ ਆਂਹਦਾ ਸੀ ਕੋਈ ਆਇਆ ਨਹੀਂ।
ਖਬਰ ਕੌਣ ਆਇਆ?
ਆਇਆ ਕਿਉਂ ਨਹੀਂ ਹੈਗਾ? ਉਹਨੂੰ ਦੇਖਣਾ ਸੀ ਆਪਣੇ ਵਾਲੇ ਵੱਡੇ ਨੂੰ।
ਆਏ ਸੀ, ਫਿਰ ਆ ਗਏ ਹੋਣਗੇ।
ਤੇ ਤੂੰ ਫਿਰ ਮੈਥੋਂ ਵੀ ਚੋਰੀਆਂ ਰੱਖਦਾਗਾ ਤੈਨੂੰ।
ਅਗਲੇ ਨੂੰ ਕਰਾ ਲੈਣ ਦੇ ਫਿਰ।
ਕਰਾਉਣ ਨੂੰ ਮੈਂ ਕਿਹਾ ਕਹਿੰਦੀ ਵੀ ਨਾ ਕਰਾਵੇ।
ਰੋਟੀ ਪਾਣੀ ਤਾਂ ਦਿੰਦੀ ਨਹੀਂ ਉਹਨੂੰ।
ਹੋਰ ਕੌਣ ਫੜਾ, ਗਵਾਂਢੀ ਫੜਾ ਕੇ ਜਾਂਦੇ ਹੈਗੇ? ਮੈਂ ਹੀ ਪਕਾ ਕੇ ਦਿੰਨੀ ਆ।
ਕੋਈ ਨਹੀਂ ਫੜਾਉਂਦੀ, ਮੈਨੂੰ ਕਹਿ ਦਿੰਨੀ ਆ ਕਿ ਉਹਨੂੰ ਫੜਾ ਦੇ।
ਤੇ ਫਿਰ ਤੈਨੂੰ ਕਹਾਂ, ਹੋਰ ਕਿਹਨੂੰ ਕਹਾਂ?
ਆ ਬਣ ਗਈ ਗੱਲ ਊਂ ਤਾਂ। ਚੱਲ ਦੇਖਦੇ ਆਂ, ਜਾਂਦੇ ਚੱਲਦੇ ਆਂ, ਪੈਗ ਸ਼ੈਗ ਲਾਵਾਂਗੇ, ਉਹਨੂੰ ਸਾਦਿਆਂ ਗੇਲੇ ਯਾਰ ਨੂੰ। ਆ ਕੀ ਹੋ ਰਿਹਾ? ਕੀ ਗੱਲ ਹੋ ਗਈ ਮਾਂ? ਹਾਏ ਹਾਏ ਕਰੀ ਜਾਨੀ ਆ।
ਪੁੱਛਣਾ ਨਹੀਂ ਬਣਨ ਦਿੰਦੀ ਪੁੱਤ।
ਕਿਉਂ, ਕੀ ਹੋ ਗਿਆ?
ਨੇ ਲਹੂ ਪੀ ਰੱਖਿਆ, ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਵੀ ਕਿਰਨਾ ਆ ਗਈ।
ਅੱਛਾ।
ਨਹੀਂ ਆਪਣਾ ਬਣਦਾ।
ਆ ਗਵਾਂਢਣ?
ਹਾਂ।
ਉਹ ਕੀ ਕਹਿ ਕੇ ਗਈ ਇਹਨੂੰ?
ਉਹ ਬਥੇਰਾ ਕੁਛ ਕਹਿ ਕੇ ਗਈ, ਮਾਰ ਗਈ ਭਾਨੀਆਂ ਤਾਂ।
ਉਹਦਾ ਮੈਨੂੰ ਪਹਿਲਾਂ ਪਤਾ ਸੀ ਕੰਜਰੀ ਦਾ, ਮੈਂ ਕਿਹਾ ਲਾਊ ਉਂਗਲੀ, ਇਹ ਨਹੀਂ ਕੁਛ ਕਰਨ ਦਿੰਦੀ।
ਧੱਕੇ ਸਿੱਟ ਗਈ ਮੰਜੇ ਤੇ।
ਇਹਦਾ ਕਰਨਾ ਪਊ ਕੁਛ ਇੱਕ ਪਾਸਾ, ਉਹੀ ਨਾ ਡੰਡਾ ਡੁੱਕਦਾ ਨਾ ਮੈਂ ਤੇ ਮਾਰ ਕੇ ਖੁੰਡਾ।
ਪੁੱਤ ਫੇਰ।
ਹੈਂ?
ਨਹੀਂ, ਮੇਰਾ ਡੁੱਕ ਦੂਗੀ ਨਾ ਤੇਰਾ।
ਹੋਰ ਤੂੰ ਤਾਂ ਕਿਤੇ ਖੁੰਡਾ ਮਾਰ ਕੇ ਤੂੰ ਬੰਦਿਆਂ ਵਾਂਗੂ ਖੜ ਕੇ ਗੱਲ ਕਰ ਮੇਰੇ ਨਾਲ।
ਮਾਰ ਕੇ ਖੁੰਡਾ ਸਿਰ ਪਾੜ ਦੂੰ। ਹਾਂ।
ਖੁੰਡਾ ਕਿਵੇਂ ਚੱਕ ਦਾਂਗਾ?
ਐਂ ਚੱਕੂ ਮੈਂ।
ਦੇਣਾ ਕੁਛ ਮਲੰਗ ਦਾ।
ਜੇ ਮਲੰਗ ਦਾ ਨਾਲੇ ਹੋਰ।
ਹਾਂ, ਕੁਛ ਬੋਲਦੇ, ਮੈਂ ਤਾਂ ਹੀ ਮਾਰੂੰ ਧੱਕੇ।
ਤੇ ਤੂੰ ਮਾਰ ਧੱਕਾ ਕਿਵੇਂ ਮਾਰਿਆ? ਲੈ ਤੂੰ ਹੁਣ ਲਾ ਹੱਥ, ਤੈਨੂੰ ਮਾਰ ਲਾ ਹੁਣ ਹੱਥ।
ਫਿਰ ਹੁਣ ਲਾ ਗਾਲ। ਤੂੰ ਗਾਲ ਦਵਾ ਤੂੰ ਹਾਂ।
ਚੱਕ ਲਾ ਦੇ। ਤੈਨੂੰ ਦਿਖਾਵਾਂ ਤੰਬੂ ਤਾਰੇ।
ਮੈਂ ਤੈਨੂੰ ਦੱਸਾਂ, ਤੈਨੂੰ ਕੀੜੇ ਖਾ ਜਾਣਗੇ ਜੇਲ੍ਹ 'ਚ।
ਹੋਰ। ਤੇਰੇ ਵਰਗੀਆਂ 20 ਮਾਰ ਕੇ ਸਿੱਟੀਆਂ ਪਹਿਲਾਂ।
ਤੂੰ ਕਿੰਨੇ ਕੁ ਮਾਰ?
ਹਾਂ।
ਕਿੰਨੇ?
ਤੂੰ ਆ ਚੁੱਪ ਕਰਕੇ ਅੰਦਰ ਬਹਿ ਜਾ, ਮੈਂ ਤੈਨੂੰ ਜਾਣਦਾ।
ਤੇਰੀ ਭੂਆ ਤੋਂ ਮਾਰੀ।
ਉਹ ਮੈਂ ਤਾਂ ਜਾਣਦਾ।
ਉਹਨੂੰ ਮਾਰ ਦੇ।
ਤੂੰ ਬਹਿ ਜਾ, ਮੈਂ ਆਖਿਆ ਨਾ ਤੂੰ ਬਹਿ ਜਾ।
ਜਮਾ ਜਾਂਦੀ।
ਬੱਕੂ ਦਾ ਨੇ ਨਾ।
ਤੂੰ ਕੌਣ ਮੈਨੂੰ ਭੇਜਣਾ ਇੱਥੋਂ?
ਹਾਂ।
ਨਾ ਇਹਦੇ ਨਾਲ ਬੋਲ ਮਲੰਗਾਂ ਦੀ ਨਾਲ।
ਹੋਰ ਮਲੰਗਾਂ ਦੀ ਤੂੰ ਸ਼ਾਹੂਕਾਰਾਂ ਦੀ ਵਿਆਹ ਕੇ ਲਿਆਉਂਦੀ, ਮਲੰਗਾਂ ਦੀ ਨੂੰ ਕਿਉਂ?
ਕੀ ਪਤਾ ਸੀ?
ਹਾਂ, ਮੇਰੇ ਪੇਕੇ ਦਾ
ਪਰ ਉਹਦੇ ਨੇ ਜਦੋਂ ਸਾਨੂੰ ਪਤਾ ਸੀ।
ਮੇਰੀ ਕਰ ਕਰਤੂਤ ਤੂੰ ਚੰਗਿਆਂ ਦੀ ਵਿਆਹ ਲਿਆਉਂਦੀ।
ਮਾਰਦਾ।
ਕਿਵੇਂ ਮਾਰ ਮਾਰ ਕੇ ਦਿਖਾ, ਮਾਰ ਕੇ ਦਿਖਾ, ਮਾਰ ਕੇ ਦਿਖਾ। ਮਾਰ
ਉਹ ਬਸ ਭਾਈ, ਬਸ।
ਮਾਰ
ਮਾਈਏ, ਤੂੰ ਤਾਂ ਸਿਆਣੀ ਆ ਜਮਾ।
ਮਰਵਾਤਾ ਕੰਜਰੀ ਨੇ, ਕੰਜਰੀ ਨੇ ਮਰਵਾਤਾ। ਓਏ ਮਰਵਾਤਾ ਕੰਜਰੀ ਨੇ, ਮਰਵਾਤਾ ਤਾਂ ਮੈਨੂੰ।
ਮਾਰਿਆ।
ਓਏ ਮਰਵਾਤਾ ਨੇ, ਓਏ ਮਰਵਾਤਾ ਕੰਜਰੀ ਨੇ, ਕੰਜਰੀ ਨੇ ਮਰਵਾਤਾ ਤੇ
ਲੜਾਈ ਵੀ ਹੋ ਰਹੀ ਆ।
ਹਾਏ, ਹਾਏ, ਮੇਰੇ ਮਾਰਿਆ ਭੁੰਨਣੇ ਨੇ।
ਵਿਆਹ ਵੀ ਹੋ ਰਹੀ ਆ।
ਹਾਏ।
ਖਸਮਾਂ ਦੀ ਕਿੱਥੇ ਨੰਗਾਂ ਦੀ ਆਈ ਆ।
ਲੜਾਈ ਮੁੱਲ ਭਾਲਦੀ ਐ।
ਕੋਈ ਨਹੀਂ, ਕੋਈ ਨਹੀਂ, ਬਹਿ ਜਾ, ਬਹਿ ਜਾ, ਬਹਿ ਜਾ।
ਉਹ ਦੁਖੀ ਕਰ ਰੱਖਿਆ ਨੰਗਾਂ ਦੀ ਨੇ।
ਕੋਈ ਨਹੀਂ, ਬਹਿ ਜਾ।
ਬਹਿ ਜਾ ਮਾਂ।
ਠੀਕ ਹੈ, ਜਾ।
ਬਹਿ ਜਾ, ਬਹਿ ਜਾ।
ਕਿੱਧਰ ਜਾਈਏ ਹੁਣ ਅਸੀਂ? ਮੀਂਹ 'ਚ ਕਿੱਧਰ ਜਾਈਏ ਕੰਜਰ ਕੇ ਹੁਣ?
ਸਾਨੂੰ ਤਾਂ ਨਾ ਤਪਾ ਮਾਰਿਆ, ਦੁਖੀ ਕਰ ਰੱਖਿਆ ਇਸ ਤਾਂ ਇਹਨਾਂ ਨੇ।
ਤਾਂ ਮਾਰਿਆ, ਤੂੰ ਸਿਆਣਾ ਬਿਆਣਾ, ਉਹ ਮਰ ਜੂਗੀ ਹੜ੍ਹ ਨਾਲ, ਲੋਕ ਆਹ ਮਾਰ ਛੱਡੇ ਨੇ ਲੋਕ। ਤੂੰ ਵੀ ਮਾਈਏ ਸਿਆਣੀ ਆ, ਤੂੰ ਵੀ ਚੁੱਪ ਕਰ ਜਿਆ ਕਰ।
ਫਿਰ ਅਸੀਂ ਕਰ ਗਏ ਕੀ?
ਉਹ ਕਰੀਏ ਕੀ, ਵਿੱਚ ਹੀ ਰਹਿ ਜੂ ਤੇਰਾ ਨਾਤਾ। ਆਹ ਤੋਂ ਰੱਬ ਦਾ ਕੀ ਕਰੀ ਜਾਂਦਾ, ਪਾਣੀ ਨੇ ਲੋਕ ਮਾਰਤੇ, ਚੋਈ ਜਾਂਦੇ ਨੇ ਕਮਰੇ। ਇਹ ਆਪਦੇ ਕਮਰਿਆਂ ਤੇ ਕੋਈ ਕਾਗਜ਼ ਪਾ ਲਓ ਕੰਜਰ ਦਿਓ, ਵਿਹਲੇ ਫਿਰਦੇ ਹੋ।
ਕਾਹਨੂੰ ਦੁਖੀ ਕਰ ਰੱਖਿਆ, ਬਾਹਰ ਛੱਟ ਕਰਦੀ ਆ।
ਦੁਖੀ ਕਾਹਦਾ ਕਰ ਛੱਡਿਆ?
ਬੜੀ ਛੱਟ ਕਰਦੀ ਆ।
ਲਾਈ ਜਾਂਦੀ ਆ, ਤੁਸੀਂ ਖਾਈ ਜਾਂਦੇ ਹੋ, ਕੀ ਲੈਣਾ ਤੁਸੀਂ?
ਉਹ ਰੋਟੀ ਦਿੰਦੀ ਨਹੀਂ।
ਦਿੰਦੀ ਕਿਉਂ ਨਹੀਂ?
ਆਹ ਹੱਕ ਨਹੀਂ ਜੱਪਣਾ ਪੈਂਦਾ ਸੀ ਜੇ ਰੋਟੀ ਦਿੰਦੀ ਹੁੰਦੀ।
ਟਿਕਣ ਦਿਓ ਗਵਾਂਢੀਆਂ ਨੂੰ। ਮੈਂ ਤਾਂ ਹੁਣ ਕੋਠੇ ਤੋਂ ਕਾਗਜ਼ ਪਾਉਂਦਾ ਪਾਉਂਦਾ ਆਇਆ ਵੀ ਚੱਲ ਛੜਾਇਆ ਆਉਂਦੇ ਆ ਯਾਰ, ਆਹ ਕੀ ਕਲਕੈਰਾ ਪੈ ਗਿਆ। ਉਹਦੇ ਭੱਜਿਆ ਖੁੰਡਾ, ਮਰ ਜੂਗੀ। ਅੱਜ ਉੱਥੇ ਬਹਿ ਜਾਓ, ਸਾਡੇ ਘਰੇ ਬਹਿ ਜਾਓ।
ਚੱਲ।
ਆ ਜਾ ਮੁੜ ਕੇ।